ਦਰਸ਼ਨ ਕਰੋ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ, ਲੱਖਾਂ ਹੀ ਸੰਗਤਾਂ ਆਈਆਂ ਜੇ। ਬਾਬਾ ਦੀਪ ਸਿੰਘ ਜੀ ਬਾਂਹ ਫੜ ਕੇ ਲੈ ਕੇ ਆਏ ਆ ਤੇ ਮੈਂ ਸੱਚੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਹਾਂ ਗੱਲ ਕਿ ਸਭ ਦੀਆਂ ਝੋਲੀਆਂ 'ਚ ਇੰਨੇ ਸੁੱਖ ਜਾਣੇ, ਇੰਨੀ ਖੁਸ਼ੀਆਂ ਭੇਜਣੀਆਂ ਬਾਬਾ ਜੀ ਨੇ, ਜਿਹੜੀਆਂ ਕਿਸੇ ਨੇ ਨਹੀਂ ਸੋਚੀਆਂ ਹੋਣਗੀਆਂ। ਬਾਬਾ ਦੀਪ ਸਿੰਘ ਦਾ ਗੁਰਪੁਰਬ ਬਹੁਤ ਹੀ ਵੱਡਾ ਦਿਨ ਹੈ ਜੀ। ਸਿਰਫ ਖੁਸ਼ੀਆਂ ਹੀ ਖੁਸ਼ੀਆਂ ਹੋਣੀਆਂ ਹਰ ਜਗ੍ਹਾ ਤੇ। ਹੁਣ ਜਿਹੜੀਆਂ ਮੁਸੀਬਤਾਂ ਸਿਰ ਤੇ ਚੱਲਦੀਆਂ ਪਈਆਂ ਸੀ ਨਾ, ਜਿਹੜਾ ਔਖਾ ਸਮਾਂ ਚੱਲ ਰਿਹਾ ਸੀ, ਇਹ ਸਮਝ ਲਓ ਸਭ ਕੁਝ ਖਤਮ ਹੋਣ ਵਾਲਾ ਹੁਣ। ਹੁਣ ਤਾਂ ਹਰ ਕਦਮ ਕਦਮ ਤੇ ਖੁਸ਼ੀਆਂ ਆਣੀਆਂ ਤੁਹਾਡੇ ਘਰਾਂ 'ਚ। ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਚ ਜਿਹੜਾ ਸੱਚੇ ਮਨ ਨਾਲ ਹਾਜ਼ਰੀ ਭਰਦਾ, ਜਿਹੜਾ ਆਪਣਾ ਭਰੋਸਾ ਲੈ ਕੇ ਅਰਦਾਸ ਕਰਦਾ ਕਿ ਬਾਬਾ ਦੀਪ ਸਿੰਘ ਜੀ ਮੈਨੂੰ ਸਾਂਭ ਲਓ, ਮੇਰਾ ਕੋਈ ਨਹੀਂ ਹੈਗਾ ਇੱਥੇ, ਤੇ ਫਿਰ ਬਾਬਾ ਦੀਪ ਸਿੰਘ ਜੀ ਘੁੱਟ ਕੇ ਬਾਂਹ ਫੜ ਲੈਂਦੇ ਜੇ ਤੇ ਫਿਰ ਤੁਹਾਡੀ ਸਾਰੀ ਜ਼ਿੰਦਗੀ ਲਈ ਸਾਂਭ ਲੈਂਦੇ ਜੇ। ਤੁਹਾਨੂੰ ਫਿਰ ਸੋਚਣ ਦੀ ਲੋੜ ਹੀ ਨਹੀਂ, ਡਰਨ ਦੀ ਲੋੜ ਹੀ ਨਹੀਂ ਗੀ, ਕਿਉਂਕਿ ਬਾਂਹ ਜਦੋਂ ਬਾਬਾ ਦੀਪ ਸਿੰਘ ਨੇ ਫੜ ਲਈ ਨਾ, ਤੇ ਮੈਂ ਕਹਿੰਦਾ ਕੁਝ ਵੀ ਗਲਤ ਨਹੀਂ ਹੋ ਸਕਦਾ। ਸਮੇਂ ਆਣਗੇ ਜਾਣਗੇ, ਪਰ ਤੁਹਾਨੂੰ ਨਹੀਂ ਕੋਈ ਤੋੜ ਪਾਏਗਾ, ਤੁਹਾਨੂੰ ਕੋਈ ਸੁੱਟ ਨਹੀਂ ਪਾਏਗਾ ਥੱਲੇ। ਤੁਹਾਡੇ ਘਰ ਦੀ ਇੱਜ਼ਤ, ਕੰਮ ਕਾਰੋਬਾਰ, ਰੋਟੀ ਸਭ ਕੁਝ ਚਲਾਣੀ ਬਾਬਾ ਦੀਪ ਸਿੰਘ ਨੇ ਬੜੀ ਸੋਹਣੀ ਚਲਾਣੀ ਜੇ। ਮਾਲਕ ਨੇ ਬੜਾ ਵਧੀਆ ਵਧੀਆ ਸੋਚਿਆ ਜੇ, ਸਮਾਂ ਚੰਗਾ ਹੀ ਆ ਹੁਣ। ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਲੱਗੇ ਰਹੋ ਬਸ ਹੁਣ। ਹੁਣ ਨਹੀਂ ਦੁੱਖਾਂ ਦੀ ਔਕਾਤ ਹੈਗੀ ਕਿ ਤੁਹਾਨੂੰ ਹਰਾ ਸਕਣ, ਤੁਹਾਨੂੰ ਰੁਆ ਸਕਣ। ਬਾਬਾ ਦੀਪ ਸਿੰਘ ਜੀ ਖੁਸ਼ੀਆਂ ਹੀ ਲੈ ਕੇ ਆ ਰਹੇ ਤੁਹਾਡੀ ਜ਼ਿੰਦਗੀ 'ਚ, ਬੜੀਆਂ ਖੁਸ਼ੀਆਂ ਆਣੀਆਂ ਜੇ। ਭਾਗ ਖੁੱਲੇ ਉਹਨਾਂ ਦੇ ਜੀ, ਮੈਂ ਤੇ ਕਹਿੰਦਾ ਬਹੁਤ ਹੀ ਜ਼ਿਆਦਾ ਕਰਮਾਂ ਵਾਲੇ ਆ ਜਿਹੜੇ ਬਾਬਾ ਦੀਪ ਸਿੰਘ ਦੇ ਦਰਬਾਰ ਦੀ ਹਾਜ਼ਰੀ ਭਰ ਰਹੇ ਆ। ਬਾਬਾ ਦੀਪ ਸਿੰਘ ਜੀ ਆਪ ਲੈ ਕੇ ਆਏ ਜੇ। ਤੇ ਇਹ ਦੇਖ ਲਓ ਕਿ ਜਦੋਂ ਤੁਹਾਨੂੰ ਬਾਬਾ ਜੀ ਨੇ ਬੁਲਾ ਲਿਆ ਨਾ, ਤੇ ਫਿਰ ਤੁਹਾਡਾ ਪਰਿਵਾਰ ਤੁਹਾਡੀਆਂ ਪੁਸ਼ਤਾਂ ਤੱਕ ਤਰ ਜਾਣੀ ਹੈ। ਇੰਨੀ ਕਿਰਪਾ ਬਾਬਾ ਜੀ ਕਰਦੇ ਆ। ਬੜਾ ਵਧੀਆ ਸਮਾਂ ਲੈ ਕੇ ਆ ਰਹੇ ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ 'ਚ, ਜਿਹਨੂੰ ਕੋਈ ਵੀ ਰੋਕ ਨਹੀਂ ਸਕਦਾ। ਹਰ ਜਗ੍ਹਾ ਤੇ ਕੰਮ ਬਣ ਜਾਣਗੇ ਹੁਣ, ਭਾਵੇਂ ਜਿੰਨੀਆਂ ਮਰਜ਼ੀ ਕਿਸੇ ਨੇ ਰੁਕਾਵਟਾਂ ਪਾਤੀਆਂ ਹੋਣ ਤੁਹਾਡੇ ਕੰਮਾਂ 'ਚ, ਪਰ ਹੁਣ ਬਾਬਾ ਦੀਪ ਸਿੰਘ ਨੇ ਸਾਰੇ ਬੰਧਨ ਖੋਲ ਦੇਣੇ ਜੇ। ਬਹੁਤ ਤਰੱਕੀਆਂ ਹੋਣੀਆਂ, ਹਰ ਜਗ੍ਹਾ ਬਰਕਤਾਂ ਤੇ ਖਜ਼ਾਨੇ ਲੱਗ ਜਾਣੇ ਆ। ਬਾਬਾ ਦੀਪ ਸਿੰਘ ਦੇ ਨਾਮ ਦੀ ਮਹਿਮਾ ਐਸੀ ਹੈ ਜਿਹੜੀ ਆਪਾਂ ਅੱਜ ਸ਼ੁਰੂ ਕਰੀਏ ਜੇ ਬਿਆਨ ਕਰਨਾ ਤੇ ਸਾਡੇ ਸਾਰੇ ਜਨਮ ਘੱਟ ਪੈ ਜਾਣ, ਪਰ ਤਾਂ ਵੀ ਨਾਮ ਦੀ ਮਹਿਮਾ ਨਹੀਂ ਪੂਰੀ ਕਰ ਸਕਦੇ। ਜਿੰਨਾ ਨਾਮ ਲਈ ਜਾਂਦਾ ਨਾ ਇਨਸਾਨ, ਉਹਦੇ ਦੁੱਖ ਉਨੇ ਕੱਟੀ ਜਾਂਦੇ ਜੀ। ਬਹੁਤ ਬਹੁਤ ਵਧਾਈ ਹੋਵੇ ਜੀ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਆਗਮਨ ਪੁਰਬ ਹੈ। ਮੈਂ ਕਹਿੰਦਾ ਬਹੁਤ ਵੱਡਾ ਦਿਨ ਹੈ, ਸਾਡੀ ਤਾਂ ਜਾਨ ਵਸਦੀ ਹੈ ਇਸ ਦਿਨ 'ਚ। ਬੜਾ ਹੀ ਚਾਅ ਜੀ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦਾ, ਕਿਉਂਕਿ ਪਤਾ ਬਾਬਾ ਦੀਪ ਸਿੰਘ ਨੇ ਬੜੀਆਂ ਖੁਸ਼ੀਆਂ ਭੇਜਣੀਆਂ ਹੁਣ। ਤੇ ਜਿਹੜਾ ਸੱਚੇ ਦਿਲੋਂ ਅਰਦਾਸ ਕਰੇਗਾ, ਉਹਦੀ ਅਰਦਾਸ ਕਦੇ ਖਾਲੀ ਨਹੀਂ ਜਾਏਗੀ। ਇਸ ਲਈ ਆਪਾਂ ਤਾਂ ਇਹੋ ਹੀ ਅਰਦਾਸ ਕੀਤੀ ਦੋਵੇਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਕਿ ਬਾਬਾ ਜੀ ਸਭ ਨੂੰ ਖੁਸ਼ੀਆਂ ਦੇਣਾ। ਹੁਣ ਹਰ ਘਰ 'ਚ ਬਾਬਾ ਜੀ ਸੁੱਖ ਹੀ ਸੁੱਖ ਹੋਣ, ਕਿਤੇ ਵੀ ਦੁਖੀ ਨਾ ਹੋਵੇ ਕੋਈ ਵੀ। ਜੇ ਕਿਸੇ ਦੀ ਜ਼ਿੰਦਗੀ 'ਚ ਕੋਈ ਮੁਸ਼ਕਲ ਚੱਲ ਰਹੀ, ਕੋਈ ਤਕਲੀਫ ਚੱਲ ਰਹੀ ਹੈ, ਤੇ ਹੱਥ ਦੇ ਕੇ ਰਾਖੀ ਕਰਨਾ ਤੇ ਬਾਬਾ ਜੀ ਸਾਰੇ ਦੁੱਖ ਦੂਰ ਕਰ ਦੇਣਾ। ਹਰ ਘਰ 'ਚ ਬਾਬਾ ਜੀ ਖੁਸ਼ੀਆਂ ਦੀਆਂ ਰੌਣਕਾਂ ਲੈ ਕੇ ਜਾਣਾ ਹੁਣ। ਜਿਨ੍ਹਾਂ ਦੇ ਕੰਮ ਬਾਬਾ ਜੀ ਰੁਕੇ ਪਏ, ਜਿਨ੍ਹਾਂ ਨੂੰ ਦੁਨੀਆ ਨੇ ਧੱਕੇ ਮਾਰ ਕੇ ਇਕੱਲਾ ਪਾ ਦਿੱਤਾ, ਉਹਨਾਂ ਦੀ ਬਾਂਹ ਫੜ ਲਓ ਬਾਬਾ ਜੀ, ਅੰਗ ਸੰਗ ਸਹਾਈ ਹੋ ਕੇ ਸਭ ਦਾ ਸਹਾਰਾ ਬਣਨਾ। ਸਾਡਾ ਬੇਸਹਾਰਿਆਂ ਦਾ ਸਹਾਰਾ ਬਾਬਾ ਦੀਪ ਸਿੰਘ ਜੀ ਤੁਸੀਂ ਹੋ।
ਆਪਾਂ ਤੁਹਾਡੇ ਕੋਲ ਲੈਣਾ ਜੋ ਲੈਣਾ, ਮੂੰਹੋਂ ਮੰਗ ਕੇ ਲੈਣਾ ਬਾਬਾ ਜੀ। ਝੋਲੀ ਐਡੀ ਹੋਈ ਆ, ਪਤਾ ਤੁਸੀਂ ਇੰਨਾ ਦੇ ਦੇਣਾ ਕਿ ਸਮੇਟਿਆ ਨਹੀਂ ਜਾਣਾ। ਬੜੇ ਬੜੇ ਖਜ਼ਾਨੇ ਭਰਨੇ ਬਾਬਾ ਦੀਪ ਸਿੰਘ ਨੇ। ਤੁਹਾਨੂੰ ਪੱਕਾ ਵਿਸ਼ਵਾਸ ਆ ਬਾਬਾ ਦੀਪ ਸਿੰਘ ਤੇ, ਤੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।